ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਖਾ ਹਰੀ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਤੇ 2 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਵਿੱਚੋਂ ਕੋਈ ਤੋਕੜ ਗੱਭਣ ਆ, ਕੋਈ ਉੱਚੇ ਬੱਚੇ ਵਾਲੀ ਆ, ਕੋਈ ਤਾਜ਼ੀ ਸੂਈ ਆ, ਵੈਰਾਈਟੀ ਸਾਰੀ ਹੈਗੀ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਜੋਧ ਵੀਰ ਉਹਨਾਂ ਕੋਲ ਆਪਾਂ ਆਏ ਆ ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ ਤੇ ਅੱਜ ਹੈ ਸਾਰੀਆਂ ਸੂਈਆਂ ਹੀ ਆ, ਉਸ ਤਰ੍ਹਾਂ ਗੱਭਣ ਕੋਈ ਵੀ ਨਹੀਂ ਆ। ਤੇ ਸੂਈਆਂ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਵੀਰ ਜੀ ਮੇਰਾ ਜੋਧਵੀਰ ਸਿੰਘ ਜੀ, ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 98775 ਤੇ 18935 ਜੀ, ਤੇ ਦੂਜਾ ਨੰਬਰ ਹੈਗਾ 70357 6009।
ਤੇ ਪਿਛਲਾ ਵੇਚ ਗਿਆ ਸੀ ਮਾਲ ਉਦੋਂ ਫਿਰ?
ਵੀਰ ਜੀ 1 ਘੰਟੇ ਜੀ।
ਅੱਛਾ।
ਹਾਂਜੀ, ਆਪਾਂ ਨੂੰ ਵੱਡੀ ਮੈਂਹ ਸੀ ਬੱਲੀ, ਜਿਹਦੇ ਥੱਲੇ 14-15 ਕਿਲੋ ਦੁੱਧ ਵੀਰ ਜੀ, 5 ਦਿਨ ਉਹਦੇ ਫੋਨ ਆਉਂਦੇ ਰਹੇ, ਹੋਰ ਤੇ ਕਿਸੇ ਡੰਗਰ ਦਾ ਆਇਆ ਨਹੀਂ ਮੈਨੂੰ।
ਫੋਨ ਅੱਛਾ ਅੱਛਾ
ਤੇ ਬਾਕੀ ਜਿੰਨਾ ਫੋਨ ਸਭ ਤੋਂ ਜ਼ਿਆਦਾ ਜੇ ਵੀਰ, ਹਰ ਕੋਈ ਵੀਰ ਭਰਾ ਮੈਨੂੰ ਆਂਦਾ ਕਿ ਨੀਲੀ ਰਾਵੀ ਮੈਂਹ ਪਾਓ ਨੀਲੀ,
ਅੱਛਾ, ਮਤਲਬ ਕਿ ਇੱਕ ਪਾਸੇ ਸਾਰਿਆਂ ਦੇ ਫੋਨ ਤੇ ਇੱਕ ਪਾਸੇ ਉਹਦੇ ਇਕੱਲੇ ਦੇ।
ਇੱਕ ਪਾਸੇ ਕੱਲੀ ਦਾ। ਤੇ ਮੈਂ ਐਸੇ ਕਰਕੇ ਫੇਰ ਇੱਕ ਤੋਹਫਾ ਕੱਢ ਕੇ ਲਿਆਇਆ ਨੀਲੀ ਰਾਵੀ ਦਾ।
ਅੱਛਾ
ਉਹਦੇ ਥੱਲੇ ਵੀ ਹੁਣ ਦੁੱਧ ਹੋਊਗਾ 13 ਕਿਲੋ, ਪਰ ਆਪਾਂ 12 ਕਿਲੋ ਦੀ ਗਾਰੰਟੀ ਦਾਂਗੇ।
ਅੱਛਾ,
ਤੇ ਜੇ ਕੋਈ ਵੀਰ ਭਰਾ ਆਨਲਾਈਨ ਮੰਗਾਊਗਾ ਫਿਰ 11 ਦੀ, ਆਪਣੇ ਘਰ ਆਪਾਂ ਭਾਵੇਂ 13 ਚ ਪਾ ਦਈਏ, ਆਪਣੇ ਘਰ ਦੀ ਵੀ ਆਪਾਂ 12 ਦੀ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ, ਨਾਮ ਮੇਰਾ ਵੀਰ ਜੀ ਜੋਧਵੀਰ ਸਿੰਘ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ। ਅੱਛਾ,
ਹਾਂਜੀ, ਪਿੰਡ ਭੱਖਾ ਹਰੀ ਸਿੰਘ ਜੀ ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਤਹਿਸੀਲ ਤੇ ਜ਼ਿਲ੍ਹਾ। ਫੋਨ ਅੱਛਾ,
ਏਅਰਪੋਰਟ ਰੋਡ ਤੇ ਜੇ ਵੀਰ ਜੀ, ਅਜਨਾਲੇ ਤੋਂ ਪਹਿਲਾਂ ਜੇ 2 ਕਿਲੋਮੀਟਰ ਨਵੀਂ ਕਚਹਿਰੀ ਜੇ ਅਜਨਾਲੇ ਵਾਲੀ, ਉਹਦੇ ਨਾਲ ਹੀ ਆਪਣਾ ਪਿੰਡ ਅਜਨਾਲਾ ਨਾਲ ਹੀ ਹੈਗੀ, ਅਜਨਾਲੇ ਦੇ ਵਿੱਚ ਹੀ।
ਠੀਕ ਹੈ, ਅਜਨਾਲਾ ਬਿਲਕੁਲ ਨਾਲ ਹੀ ਆਪਣਾ। ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੇ 70357 6009, 98775 18935।
ਤੇ ਉਸ ਤਰ੍ਹਾਂ ਇੱਥੋਂ ਏਅਰਪੋਰਟ ਕਿੰਨਾ ਹੋਊਗਾ?
ਏਅਰਪੋਰਟ ਵੀਰ ਜੀ ਇੱਥੋਂ ਹੈਗਾ ਜੇ 16 ਕਿਲੋਮੀਟਰ।
ਅੱਛਾ, ਠੀਕ, ਏਅਰਪੋਰਟ ਵਾਲੇ ਰੋਡ ਤੇ ਹੀ ਹੈ ਹਨ।
ਹਾਂਜੀ, ਆਪਣੇ ਪਿੰਡ ਤੋਂ ਏਅਰਪੋਰਟ ਵਾਲੇ ਰੋਡ ਤੇ ਵੀਰ ਜੀ।
ਚਲੋ ਫਿਰ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਆਪਾਂ ਕਰਨੀ ਹੈ। ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਵੀਰ ਜੀ ਸੂਈ ਨੂੰ ਇਹਨੂੰ ਹੋ ਗਏ ਜੇ 12-13 ਦਿਨ।
ਅੱਛਾ, ਤੇ ਦੁੱਧ?
ਹਾਂਜੀ, ਤੇ ਕੱਟੀ ਮਗਰ ਜੇ। ਦੁੱਧ ਵੀਰ ਜੀ ਝੋਟੀ ਥੱਲੇ ਤੇ ਹੋਊਗਾ 13 ਕਿਲੋ, ਪਰ ਆਪਾਂ ਦੱਸਾਂਗੇ ਝੋਟੀ ਥੱਲੇ 12 ਕਿਲੋ ਦੁੱਧ।
ਅੱਛਾ, ਠੀਕ ਆ।
ਹਾਂਜੀ
ਤੇ ਖੋਲੋ ਹਾਂ, ਤੋਰੀਏ ਫਿਰ।
ਵੀਰ ਜੀ, ਝੋਟੀ ਕਾਹਦੀ ਇਹ? ਇੱਕ ਵੀਰ ਭਰਾ ਆਂਦੇ ਕਿ ਨੀਲੀ ਰਾਵੀ ਲਿਆਉਣੀ ਆ, ਤੇ ਮੈਂ ਕਿਹਾ ਨੀਲੀ ਰਾਵੀ ਆਊਗੀ, ਲਈ ਵੇਖੋ
ਅੱਛਾ, ਆ ਦੇਖ ਸਕਦੇ ਜੇ, ਬਿੱਲੀਆਂ ਅੱਖਾਂ ਵਾਲੀ ਆ,
ਵੀਰ ਜੀ ਝੋਟੀ ਕਾਹਦੀ ਤੋਹਫਾ, ਇਹਦੇ ਥੱਲੇ ਵੇਖੋ ਪੰਨਾ ਹੀ ਪਾਈ ਫਿਰਦੀ ਆ।
ਥੱਲਿਓਂ ਬੜੀ ਸਫਾਈ ਜੇ।
ਬਾਕੀ ਅੱਜ ਝੜੀ ਝੁੜੀ ਲੱਗੀ ਆ
ਹਲੇ ਵੀਰ ਜੀ ਮਾਲ ਪਾਣੀ ਪੂਣੀ ਨਹੀਂ ਜੇ ਪੀਣ ਦਿਆ।
ਤੇ ਅੱਜ ਥੋੜਾ ਜਿਹਾ ਅੱਗੇ ਪਿੱਛੇ ਚੱਲਣ ਦਿਆ ਕੰਮ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਅਜੇ ਤਰ੍ਹਾਂ, ਪੱਠੇ ਪੁੱਠੇ ਸਹੀ ਤਰ੍ਹਾਂ ਫਿਰ ਪੈਂਦੇ ਨਹੀਂ ਆ ਝੜੀ ਝੁੜੀ 'ਚ।
ਹਾਂਜੀ, ਵੇਖੋ ਵੀਰ ਜੀ ਝੋਟੀ।
ਤੇ ਥਣ ਵੀ ਇਹਦੇ ਕੋਲ ਕਾਫੀ ਚੰਗਾ ਲੱਗਾ ਆ।
ਵੀਰ ਜੀ ਫਿਰ ਚੋਣ ਚਵਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਆ ਦੇਖੋ। ਤੇ ਬੱਚਾ ਕੀ ਇਹਦੇ ਮਗਰ?
ਬੱਚਾ ਮਗਰ ਵੀਰ ਜੀ ਕੱਟੀ ਜੇ।
ਮਗਰ ਇਹਦੇ ਕੱਟੀ ਆ।
ਹਾਂਜੀ,
ਤੇ ਮੁੱਲ ਕਿੰਨਾ ਰੱਖਣਾ ਇਹਦਾ ਫਿਰ?
ਮੈਂ ਤਾਂ ਨਾ ਵੀਰ ਜੀ ਨੀਲੀ ਰਾਵੀ ਦਾ ਕਰਕੇ 80 ਕਰ ਲਈਏ।
ਨਹੀਂ ਫਿਰ ਤੇ ਕਰਦੀ ਹੈ ਜਾਇਜ਼ ਜਿਹਾ ਕੋ।
75 ਦੀ ਦੇ ਦੀ, 75 ਦੀ।
ਹਾਂਜੀ, ਕਰਨੀ ਔਰ ਵਿੱਚੋਂ ਛੋਟ ਛੱਡ।
ਵੀਰ ਜੀ ਇੱਕੋ ਗੱਲ ਕਰਨੀ ਜਿੱਚੋਂ ਛੋਟ ਹੀ ਕਰਨੀ ਆ, ਦੇਂਦਾ ਕੋਈ ਨਹੀਂ ਆ, ਪਰ ਚਲੋ ਆਪਾਂ ਹਰ 70 ਚੋਂ 1000 ਛੋਟ ਕਰਾਂਗੇ ਮਾਈ ਜੀ।
ਅੱਛਾ, 70 ਚ 1000 ਛੱਡ ਦੋਗੇ।
ਹਾਂਜੀ ਵੀਰ ਜੀ, ਇਦਾਂ ਦੀ ਝੋਟੀ ਕੋਈ ਨਹੀਂ ਦਿੰਦਾ। ਇੱਧਰ ਵੇਖੋ, ਜਿਹਦੇ ਥੱਲੇ 12-13 ਕਿਲੋ ਦੁੱਧ ਹੋਵੇ ਨਾ, ਰੈਡੀ ਆ ਵੀਰ ਜੀ, ਭਾਵੇਂ ਕੋਈ 2 ਡੰਗ 3 ਡੰਗ ਸਾਡੇ ਕੋਲ ਚੋ ਕੇ ਖੜੇ।
ਹਾਂਜੀ, ਤਿਆਰ ਮੌਕੇ ਤੇ ਹਨਾ।
ਹਾਂਜੀ, ਭਾਵੇਂ ਕੋਈ ਵੀਰ ਨੇ ਜੇ ਕੋਈ ਨਹੀਂ ਇੱਥੇ ਆ ਸਕਦਾ, ਸਾਡੇ ਕੋਲ ਵੀਡੀਓ ਕਾਲ ਤੇ ਚਵਾਵੇ।
ਤੇ ਬਾਕੀ ਕੋਈ ਸਾਂਭ ਲੂਗਾ ਤੇ ਦੁੱਧੋਂ ਵਧਾ ਵੀ ਸਕਦਾ ਹੋਰ।
ਵੀਰ ਜੀ ਦੁੱਧ ਦੀ ਝੋਟੀ ਮੇਰੇ ਹਿਸਾਬ ਨਾਲ ਜਿੱਦਾਂ ਸਾਡੇ ਕੋਲ, ਫਿਰ ਵੀਰ ਜੀ ਚੋਣ ਮੈਂ ਲੱਗੀ ਤੁਹਾਨੂੰ ਮੈਂ ਧਾਰਾਂ ਮਾਰ ਕੇ ਦੀਆਂ ਜ਼ਰੂਰ ਦਿਖਾਉਣੀ ਆ, ਬੱਚਾ ਲਾ ਗਿਆ, ਆਪਾਂ ਦੂਜੀ ਦੀ ਵੀਡੀਓ ਬਣਾਉਂਦੇ ਆ। ਫਿਰ ਚੋਣ ਏਡੀ ਚੰਗੀ ਆ ਕਿ ਭਾਵੇਂ ਕਹਿੰਦੀ ਧਰਤੀ ਪਾੜ ਦੋ ਥੱਲੇ ਉਹਦੇ।
ਠੀਕ ਆ, ਠੀਕ ਆ।
ਹਾਂਜੀ,
ਤੇ ਚਲੋ ਫਿਰ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਝੋਟੀ ਜੇ, ਇਹਦੇ ਬਾਰੇ ਵੀ ਦੱਸ ਦਿਓ।
ਇਹ ਵੀਰ ਜੀ ਪਹਿਲੇ ਸੂਏ ਝੋਟੀ ਜੀ, ਪਹਿਲਾ ਸੂਆ ਵੀਰ ਜੀ।
ਅੱਛਾ, ਪਹਿਲਾ ਸੂਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ 12-13 ਦਿਨ ਹੀ ਹੋਏ ਹੋਣੇ ਆ, ਕੱਟੀ ਮਗਰ ਜੇ। ਵੀਰ ਜੀ ਝੋਟੀ ਵੇਖੋ, ਐਦਾਂ ਦਾ ਥਣ ਤੇ ਐਦਾਂ ਦੀ ਥੱਲਿਓਂ ਲੇਵੇ ਦੀ ਸਾਫ ਝੋਟੀ ਏਡੀ ਛੇਤੀ ਨਹੀਂ ਮਿਲਦੀ।
ਅੱਛਾ, ਇਹਦੇ ਮਗਰ ਕੱਟੀ। ਤੇ ਬਾਕੀ ਥਣ ਵੀ ਚੰਗਾ ਲੱਗਿਆ ਇਹਦੇ ਕੋਲ ਵੀ ਹਨਾ।
ਮੈਂ ਨਾ ਵੀਰ ਜੀ ਝੋਟੀ ਕਾਹਦੀ ਆ, ਨਗੀਨਾ ਯਾਰ।
ਤੇ ਜੰਮੀ ਪਲੀ ਇਹ ਵੀ ਪੂਰੀ। ਤੋਰੋ ਫਿਰ ਇਹਨੂੰ ਵੀ।
ਇਹੋ ਜਿਹੀਆਂ ਵੀਰ ਜੀ ਝੋਟੀਆਂ ਲੱਭਣ ਲਈ ਨਾ ਤੁਸੀਂ ਹਿਸਾਬ ਲਾ ਲਓ ਵੀ 5-5 6-6 ਦਿਨ ਲੱਗ ਜਾਂਦੇ ਆ। ਇਹ ਨਹੀਂ ਕਿ ਅਸੀਂ ਸਵੇਰੇ ਕਹੀਏ ਕਿ ਅਸੀਂ ਅੱਜ ਵੇਚ ਕੇ ਸਵੇਰੇ ਮਾਲ ਵੇਚ ਕੇ ਤੇ ਉਸੇ ਵੇਲੇ ਫੜ ਲਈਏ।
ਠੀਕ ਹੈ,
ਇੱਧਰ ਦੇਖੋ ਝੋਟੀ ਦੀ ਬੂਥੀ, ਹਾਲੇ ਛਿੱਗੀ ਜੀ।
ਸੋਹਣੀ ਹੈ ਝੋਟੀ ਉਤਰਾ।
ਫਿਰ ਉਹ ਬੱਚੇ ਪੈਂਦੇ, ਵੇਖੋ ਝੋਟੀ।
ਬਾਕੀ ਇਹ ਆ ਵੀ ਇੱਥੇ ਆ ਕੇ ਪਸ਼ੂ ਵੇਖ ਕੇ ਖੜਿਆ ਕਰੋ, ਫਿਰ ਪ੍ਰੋਪਰ ਕੱਦ ਕਾਠ ਦਾ ਪਤਾ ਲੱਗ ਜਾਂਦਾ। ਕਈ ਵਾਰੀ ਵੀਡੀਓ 'ਚ ਪ੍ਰੋਪਰ ਅੰਦਾਜ਼ਾ ਨਹੀਂ ਲੱਗ ਪਾਉਂਦਾ।
ਹਾਂਜੀ
ਬਾਕੀ ਸੋਹਣੀ ਝੋਟੀ ਆ, ਕੱਦ ਕਾਠ ਚੰਗਾ ਆ ਉਤਰਾ ਇਹਦਾ, ਥਣ ਵੀ ਚੰਗਾ ਆ, ਅਗਲੇ ਪਿਛਲੇ ਥਣ ਇੱਕੋ ਜਿਹੇ ਸਾਈਜ਼ ਦੇ ਆ ਤੇ ਇੱਕੋ ਜਿਹੇ ਗੈਪ ਤੇ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਵੀਰ ਜੀ ਉਤਰਾ ਹੁਣ?
ਵੀਰ ਜੀ, ਦੁੱਧ ਝੋਟੀ ਕੋ 9.5 ਕਿਲੋ ਆਪਾਂ ਮਿੰਦੇ ਆ ਰੋਜ਼। ਆਪਣੇ ਕੋਲ ਨਾ ਇੱਕ ਹੋਰ ਗੱਲ ਜੇ, ਸਾਡੇ ਕੋਲ ਜਿੰਨਾ ਦੁੱਧ ਹੁੰਦਾ ਅਸੀਂ ਡੇਅਰੀ ਤੇ ਨਹੀਂ ਜੇ ਪਾਉਣ ਜਾਂਦੇ, ਸਾਡੇ ਕੋਲ ਘਰਾਂ ਵਾਲਿਆਂ ਹੀ ਦੁੱਧ ਖੜਨਾ, ਭਾਵੇਂ ਸਾਡੇ ਕੋਲ ਕੁਇੰਟਲ ਦੁੱਧ ਹੋ ਜੇ ਤੇ ਭਾਵੇਂ 2 ਕੁਇੰਟਲ ਹੋ ਜੇ, ਵੀ ਸਾਨੂੰ ਡੇਅਰੀ ਦੀ ਕੋਈ ਟੈਨਸ਼ਨ ਨਹੀਂ, ਸਾਰਾ ਹੀ ਦੁੱਧ ਘਰਾਂ 'ਚ ਹੀ ਦੇਣਾ, ਇੱਥੋਂ ਹੀ ਖੜਨਾ ਹੈ।
ਅੱਛਾ, ਘਰਾਂ ਵਾਲੇ ਵੀ। ਅੱਛਾ ਅੱਛਾ
ਸਾਡੇ ਕੋਲ ਕੰਡਾ ਜੇ ਝੋਟੀ ਦਾ ਦੁੱਧ ਤੇ ਮਿਲਦਾ 9.5 ਲੀਟਰ, ਠੀਕ ਹੈ ਜੀ।
ਅੱਛਾ
ਆਪਾਂ ਝੋਟੀ ਦੀ 9 ਕਿਲੋ ਦੀ ਗਰੰਟੀ ਦਿੰਦੇ ਆ, ਜੇ ਕੋਈ ਵੀਰ ਭਰਾ ਆਨਲਾਈਨ ਮੰਗਾਊ ਤੇ 8 ਕਿਲੋਆਂ ਦੀ, ਆਪਣੇ ਕਿੱਲੇ ਤੇ 9 ਕਿਲੋ ਦੁੱਧ ਚਵਾ ਕੇ ਦਾਂਗੇ ਝੋਟੀ ਥੱਲੇ।
ਅੱਛਾ ਅੱਛਾ। ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਵੀਰ ਜੀ ਝੋਟੀ ਹਾਲੇ ਤੇ ਤੁਹਾਡੇ ਕੋਲ ਸਿੱਧੀ ਗੱਲ ਹੈ, ਸਾਡੇ ਕੋਲ ਵੀ ਆਈ ਹੋਈ ਆ। ਜੇ ਇਹੋ ਜਿਹੀ ਝੋਟੀ ਨੇ 11-12 ਕਿਲੋ, ਵੇਖੋ ਵੀਰ ਜੀ ਥਾਣ ਵੇਖੋ ਦੀ ਝੋਟੀ ਦਾ, ਜੇ ਇਹੋ ਜਿਹੀ ਝੋਟੀ ਨੇ 11-12 ਕਿਲੋ ਦੁੱਧ ਨਾ ਦਿੱਤਾ ਤੇ ਕਿੰਨੇ ਦੇਣਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਸਫਾਈਆਂ ਬੜੀਆਂ ਨਾ।
ਬਾਕੀ ਆਹ ਕੱਟੀ ਆ, ਇਹ ਬਹੁਤੇ ਦਿਨਾਂ ਦੀ ਕੱਟੀ ਨਹੀਂ ਆ, ਤਾਜ਼ਾ ਹੀ ਆ ਬੱਚਾ ਉਤਰਾ।
ਤੇ
ਇੱਧਰ ਵੀਰ ਜੀ ਅੱਗੋਂ ਦੀ ਦਿਖਾਓ, ਅਗਲਾ ਥਾਂ ਦਿਖਾਓ ਝੋਟੀ ਨੂੰ।
ਹਾਂ, ਦੇਖ ਸਕਦੇ ਜੀ।
ਵੇਖੋ ਐਦਾਂ ਦਾ ਵੀਰ ਜੀ ਥਾਂ ਲੱਭਣ ਲੱਗਿਆ ਵੀ ਫਿਰ ਕੋਈ ਔਲ ਨਹੀਂ ਵੀਰ ਜੀ, ਬਹੁਤ ਚੋਣ ਸਾਫ਼ ਆ।
ਤੇ ਇਹਦਾ ਮੁੱਲ ਫਿਰ?
ਇਹਦਾ 75 ਨਾ ਕਰ ਲਈਏ ਵੀਰ ਜੀ।
ਨਹੀਂ, 75 ਚੋਂ ਕਰੀਏ ਕਿ ਮਾਨਤਨ।
ਨਾ ਵੀਰ ਜੀ, ਮਾਲ ਜੋ ਰੇਟ ਪਾਉਂਦੇ ਆਏ ਨਾ, 3 ਸਾਲ ਹੋ ਗਏ ਤੁਹਾਡੇ ਕੋਲ ਵੀਡੀਓ ਪਾਉਂਦੇ ਨੂੰ, ਮਾਲ ਫਿਰ ਤੁਰ ਕੇ ਲੱਭੀਦਾ ਤੇ ਜਾਇਜ਼ ਰੇਟ ਦਾ ਵੀ ਜਿਹੜੇ ਵੀਰ ਭਰਾ ਆਪਾਂ ਨੂੰ ਫੋਨ ਕਰਨ।
ਅੱਛਾ, ਹਾਂਜੀ, ਠੀਕ ਆ।
ਆਪਾਂ ਵੀਡੀਓ ਪਾਉਂਦੇ, ਸਾਡਾ ਮਹੀਨਾ ਮਹੀਨਾ ਉਦਾਂ ਹੀ ਮਾਲ ਵਿਕਦਾ ਜੀ।
ਅੱਛਾ
ਇਹ ਝੋਟੀ ਇਹਦਾ ਵੀ ਜੀ 70 ਚੋਂ 1000 ਛੱਡ ਦਈਏ,
ਅੱਛਾ, ਬਰਾਬਰ ਹੀ ਕਰਦੀ ਹੈ ਕਿ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਬਰਾਬਰ ਹੀ ਕਰ ਦਈਏ ਤੇ ਜੀ 1000 ਇਹਦੀ ਹੋਰ ਝੋਟੀ ਦੀ ਛੋਟ ਜੇ ਦੇਣੀ ਨਹੀਂ ਦੇਣੇ, ਇਹ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਇਹ ਮਿਲਣੀ ਇਹ ਭੱਖਿਆਂ ਤੋਂ ਹੀ ਜੇ, ਇਹ ਵੀ ਤੁਹਾਨੂੰ ਕਹਿ ਦਿੰਦਾ ਨਾ ਇਹ ਲਾਗੇ ਬੰਨੇ ਮਿਲਣੀ।
ਅੱਛਾ ਅੱਛਾ ਅੱਛਾ,
ਵੇਖੋ ਝੋਟੀ ਇਹ 2000 ਵਿੱਚ ਕਰਨੀ, ਇਹ ਝੋਟੀ ਦੀ ਛੋਟ ਹੀ ਕਰਾਂਗਾ ਹੁਣ 68,000 ਚੋਂ।
ਠੀਕ ਆ। ਅੱਛਾ, 68,000 ਚ।
ਬਾਕੀ ਕੋਈ ਨਹੀਂ, ਕੋਈ ਵੀਰ ਭਰਾ ਹੁੰਦਾ ਮਾਨਦਾਨ ਤੇ ਹਰ ਕਿਸੇ ਦਾ ਕਰਨਾ ਪੈਂਦਾ।
ਠੀਕ ਹੈ ਜੀ। ਚਲੋ ਪੱਥਰ ਤੇ ਲੇਕ ਤੇ ਹੁੰਦੀ ਨਹੀਂ ਆ,
ਹਾਂਜੀ, ਪਰ ਵੀਰ ਜੀ ਦਿੰਦਾ ਨਹੀਂ ਇਦਾਂ ਦੀਆਂ ਝੋਟੀਆਂ ਕੋਈ ਕੋਈ ਵੀ ਜੀ ਮਾਨਦਾਨ ਤੇ।
ਥੋੜਾ ਬਾਰਾ ਤੇ ਕਰਨਾ ਪੈਂਦਾ ਮੌਕੇ ਤੇ। ਹੁਣ ਇਹਦੇ ਬਾਰੇ ਦੱਸਦੇ ਵੀ ਨੀਲੀ ਦੀ ਮੱਝ ਆ ਗਈ ਜੇ।
ਇਹ ਵੀਰ ਜੀ ਵੇਖੋ ਚਾਰੇ ਖੋਰ ਧੁੱਪੇ। ਇਹ ਵੀਰ ਜੀ 1.5 ਮਹੀਨੇ ਦੀ ਕੱਟੀ ਦੀ, ਉਧਰ ਦੀਆਂ ਕੱਟੀਆਂ ਨੂੰ ਨਾ ਮਾਰਦੀਆਂ ਅੱਗੋਂ ਥੋੜਾ ਦੂਜੀਆਂ ਦੀਆਂ।
ਅੱਛਾ, ਇਹ ਅੱਛਾ, ਇਹਦੇ ਮਗਰ 1.5 ਮਹੀਨੇ ਦੀ ਕੱਟੀ ਆ ਕਹਿੰਦੇ,
ਹਾਂਜੀ ਵੀਰ ਜੀ, 10 ਕਿਲੋ ਦੁੱਧ ਜੇ ਮੈਂ ਕੋਲ ਪਿਆਰ।
ਤਿਆਰ ਮੌਕੇ ਤੇ। ਹੁਣ ਤੋਰੋ ਫਿਰ ਇਹਨਾਂ ਨੂੰ। ਵੀਰ ਜੀ ਉਹਨਾਂ ਕੋਲ ਘਰ ਦੇ ਵੀ ਪਸ਼ੂ ਕਾਫੀ ਆ, ਉਹ ਉੱਧਰ ਬੱਜੇ ਨਾਲ ਦੁੱਧ ਦਾ ਕੰਮ ਆ ਵੀਰ ਜੀ ਉਹਨਾਂ ਦਾ।
ਵੀਰ ਜੀ ਉਧਰ ਤੁਹਾਨੂੰ ਦੱਸਣੇ, ਅਸੀਂ ਵੀਡੀਓ ਵੀ ਤਾਂ ਚੇਚੀ ਪਾਉਣ ਲੱਗਾ, ਸਾਡੇ ਕੋਲ ਮਾਲ ਬੜਾ ਜੀ ਤੇ ਡੈਡੀ ਥੋੜੇ ਜਿਹਾ ਠੀਕ ਨਹੀਂ ਆ।
ਮਾਲ ਕਾਫੀ ਜਿਹੜਾ ਹੁੰਦਾ, ਘਰੇ ਵੀ ਪਸ਼ੂ ਕਾਫੀ ਰੱਖੇ ਆ,
ਸਾਡੇ ਕੋਲ 40 ਕੇ ਡੰਗਰ ਜੇ ਸਾਰੇ ਘਰ ਹੀ,
40 ਡੰਗਰ ਕਹਿੰਦੇ ਘਰੇ ਵੱਖਰੇ ਰੱਖੇ ਆ ਦੁੱਧ ਵਾਲੇ।
ਤੇ ਬੰਦਾ ਨਹੀਂ ਸਾਡੇ ਕੋਲ ਦੋਵਾਂ ਭਰਾਵਾਂ ਪੱਠੇ ਪਾਉਣੇ ਜੇ।
ਤੇ ਦੋਵਾਂ ਭਰਾਵਾਂ ਨੇ ਜਿਹੜਾ ਸਾਂਭਣਾ ਵਾ, ਵਪਾਰ ਦਾ ਕੰਮ ਵੀ ਵੇਖਣਾ ਤੇ ਉੱਧਰ ਵੀ 40 ਡੰਗਰ ਵੇਖਣੇ ਤੇ ਪੈਲੀ ਬੰਨੇ ਦਾ ਵੀ ਵੇਖਣਾ।
ਇਹਦੇ ਕਿ ਸ਼ੌਂਕ ਜੇ ਆਪਾਂ ਨੂੰ ਸ਼ੌਂਕ ਆ, ਅਸੀਂ ਤਾਂ ਵਿਹਲੇ ਖਲੋਣ ਨੂੰ ਡੰਗਰ ਲੈ ਜਾਂਦੇ ਆ।
ਬਾਕੀ ਮੀਂਹ ਅੱਜ ਦਿਆ ਪੈਣ, ਅੱਜ ਸਵੇਰ ਦਾ ਮੀਂਹ ਪੈਣ ਦਿਆ।
ਝੜੀ ਵੀਰ ਜੀ ਫਿਰ ਚੋਣ ਚਵਾ ਮੈਂ ਬਹੁਤ ਚੰਗੀ ਜੇ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀਰ ਜੀ ਇਹ ਵੀ ਵੱਡੀ ਮੱਝ ਆ, ਇਹ ਦਿੱਤੀ ਸੀ ਮੈਂ ਆਪਣੇ ਘਰੋਂ ਹੀ, ਆਹ ਜੋੜਾ ਹੀ ਦਿੱਤਾ ਸੀ ਵੀਰ ਜੀ।
ਹਾਂਜੀ। ਅੱਛਾ
ਤੇ ਆਪਾਂ ਦੇ ਸਾਰੇ ਵੀਰਾਂ ਭਰਾਵਾਂ ਵਪਾਰੀਆਂ ਨੂੰ ਆਨੇ ਕਿ ਕਿਹਨਾਂ ਉਧਾਰ ਨਾ ਕਰਿਆ ਕਰੋ।
ਅੱਛਾ
ਹਾਂਜੀ, ਜਿਹੜੀ ਵਿਚਲੀ ਗੱਲ ਆ, ਆਹ ਵੀਰ ਜੀ ਮੈਂ ਥੱਲੇ 14 ਕਿਲੋ ਦੁੱਧ ਬਣਾ ਕੇ ਦਿੱਤਾ ਸੀ, ਤੇ ਆਹ ਮੈਂ 95 ਦੀ ਦਿੱਤੀ ਸੀ ਤੇ ਝੋਟੀ ਦਿੱਤੀ ਸੀ ਆ 85 ਦੀ, ਤੇ ਅੱਧੇ ਪੈਸੇ ਬੰਦਿਆਂ ਨਹੀਂ ਦਿੱਤੇ।
ਅੱਛਾ ਅੱਛਾ ਅੱਛਾ
ਤੇ ਹੁਣ ਲੜ ਕੇ ਲਾ ਲਓ, ਲੜ ਕੇ ਲਾ ਲਓ, ਖੱਪ ਕੇ ਲਾ ਲਓ, ਹੁਣ ਡੰਗਰ ਖੋਲ ਕੇ ਲਿਆ।
ਅੱਛਾ।
ਤੇ ਹੁਣ ਤੇ ਚਲੋ ਮੈਂ ਦੇ ਦੇਣੇ ਆ, ਮੈਨੂੰ ਕੋਈ ਚੱਕਰ ਨਹੀਂ ਆ, ਮੈਂ ਹੁਣ ਦੇ ਹਿਸਾਬ ਨਾਲ ਦੇ ਦਾਂਗੇ ਵੀਰ ਜੀ।
ਹੁਣ ਤੇ ਚਲੋ ਹੁਣ ਦੇ ਹਿਸਾਬ ਨਾਲ ਜਾਣੀ ਆ।
ਇੱਧਰ ਵੇਖੋ ਜੋੜਾ ਹੀ ਖੜਿਆ ਵੀਰ ਜੀ ਉਹਨਾਂ, ਇਹਦੇ ਥੱਲੇ 14 ਕਿਲੋ ਦਾ ਇੱਕ ਆਹ ਪਹਿਲਾਂ ਖੜੀ ਆ, ਬਾਅਦ ਚ ਖੜੀ, ਤੇ ਪੈਸੇ ਮੁੜ ਕੇ ਆਹ ਮੈਂ ਤੇ ਸਾਰੇ ਉਧਾਰ ਕਰ ਗਏ ਤੇ ਫਿਰ ਅੱਧੇ ਅੱਧੇ ਦੋਵਾਂ ਦੇ ਹੋ ਗਏ।
ਹਾਂਜੀ ਹਾਂਜੀ। ਅੱਛਾ ਅੱਛਾ।
ਇਹ ਵੀਰ ਜੀ ਚਲੋ ਉਦੋਂ ਤੇ ਮੈਂ ਦਿੱਤੀ 85 ਦੀ, ਹੁਣ ਇਹ 65 ਦੀ ਦੇ ਦਈਏ।
65,000 ਦੀ ਕੀ ਕਰਨਾ ਵਿੱਚ ਮਾਨਤਾ ਹੋਰ?
ਹਾਂਜੀ, ਵੀਰ ਜੀ ਇਹ ਚੋਂ 3000 ਛੋੜ ਕਰ ਦਾਂਗੇ, 62,000 ਦੀ ਜਿਹੜੀ ਦੇਣੀ ਆ।
ਤੇ ਦੁੱਧ 10 ਲੀਟਰ ਮੌਕੇ ਤੇ ਤਿਆਰ।
ਵੀਰ ਜੀ ਦੁੱਧ 10 ਲੀਟਰ ਘਰੇ ਸਾਡੇ 10 ਲੀਟਰ ਦੀ ਕੋਈ ਆਨਲਾਈਨ ਮੰਗਾਊ ਤੇ 9 ਲੀਟਰ ਦੀ ਗਾਰੰਟੀ ਹੋਊ, ਤੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਚੋਣ ਚਵਾ ਐ ਓਕੇ ਹੋਊਗੀ।
ਠੀਕ ਹੈ ਜੀ।
ਹਾਂਜੀ, ਮੈਂ ਚੰਗੀ ਵੀਰ ਜੀ, ਬਿਲਕੁਲ ਮੈਂ ਚੰਗੀ
ਤੇ ਹੁਣ ਆਹ ਜਿਹੜੀ ਮੱਝ ਜੀ ਆ ਵੀ ਚੰਗੇ ਕੱਦ ਕਾਠ 'ਚ।
ਵੀਰ ਜੀ। ਇਹਦਾ ਤੇ ਵਜਨ ਹੀ ਵੇਖੋ, ਇਹ ਦੇ ਦੇਣੀ ਅੱਜ ਵਜਨ ਦੇ ਭਾਅ ਨਾਲ।
ਠੀਕ ਆ।
ਇਹ ਮੈਂ ਜਿੱਦਾਂ ਇੱਧਰ ਵੇਖੋ, ਮੈਂ ਥੱਲੇ ਥਣ ਵੇਖੋ ਮੈਂ ਵੀਰ ਜੀ, ਇਹਦੇ ਕੋਲ 9 ਕਿਲੋ ਦੁੱਧ ਹੋਊਗਾ।
ਅੱਛਾ, ਹੁਣ 9 ਕਿੱਲੋ ਹੈਗਾ।
ਹਾਂਜੀ, ਇਹ ਵੀਰ ਜੀ ਇਹਦਾ 3 ਮਹੀਨੇ ਦਾ, ਝੂਠ ਨਹੀਂ ਮਾਰਨਾ।
ਇਹ ਵੀ ਉੱਚੇ ਬੱਚੇ 'ਚ। ਅੱਛਾ, ਕੱਟਾ ਕੱਟੀ
ਕੱਟਾ ਵੀਰ ਜੀ, ਕੱਟਾ ਭਾਵੇਂ ਕੋਈ 5000 ਦਾ ਪਿਓਰ ਨੀਲੀ ਦਾ ਕੱਟਾ ਤੁਹਾਨੂੰ ਦਿਖਾਉਂਦੇ ਆ।
ਦਿਖਾਈ ਦਈਏ ਬੱਚੇ ਇੱਕ ਵਾਰੀ।
ਇੱਧਰ ਮੇਰੇ ਲੋਕ ਸਾਡੇ, ਪਰ ਮੈਨੂੰ ਪਤਾ।
ਆਹ ਕੱਟਾ ਜਿਹੜਾ ਹੁਣ ਮੱਝ ਵਿਖਾਉਣ ਲੱਗੇ ਤੁਹਾਨੂੰ, ਵੱਡੀ ਮੱਝ ਜਿਹੜੀ ਦਿਖਾਉਣੀ ਹੈ।
ਹਾਂਜੀ, ਆਹ ਵੀਰ ਜੀ ਦੀ ਕੱਟੀ ਜੀ ਉਹਦੀ।
ਤੇ ਜਿਹੜੀ ਇਹ ਤੋਂ ਪਹਿਲਾਂ ਉਹਨੇ ਮੱਝ ਵਿਖਾਈ ਨੀਲੀ, ਉਹਦੀ ਆਹ ਕੱਟੀ ਜੇ, ਪਲੀ ਪਲੋਸੀ ਕੱਟੀ ਤੇ ਪਲਾ ਪਲੋਸਾ ਹੀ ਕੱਟਾ ਵਾ।
ਆਹ ਇੱਧਰ ਵੇਖੋ ਵੀਰ ਜੀ ਕੱਟਾ।
ਕੱਟਾ ਵੀ ਚੰਗੇ ਟੀਕੇ ਦਾ ਆ।
ਹਾਂਜੀ,
ਠੀਕ ਆ। ਤੇ ਜਿਹੜੀ ਇੱਕ ਗਾਂ ਤੁਹਾਨੂੰ ਦਿਖਾਉਣੀ ਆ ਤੇ ਉਹ ਬੱਚੇ ਵਾਲੀ ਜਿਹੜੀ ਆ, ਉਹਦਾ ਵੀ ਕੂਲਾ ਬੱਚਾ ਜਿਹੜਾ ਵਾ, ਤਾਜ਼ਾ ਹੀ ਬੱਚਾ ਵੀ ਤੁਸੀਂ ਦੇਖ ਸਕਦੇ ਜੀ। ਗਾਂ ਤੁਹਾਨੂੰ ਬਾਅਦ ਚੋਂ ਦਿਖਾ ਦਿੰਦੇ ਆ। ਤੇ ਹੁਣ ਉਤਰਾ ਵੀਰ ਜੀ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ ਇਹ ਕੋਲ ਦੁੱਧ ਹੈ 9 ਕਿਲੋ, ਪਰ ਆਪਾਂ 8 ਕਿਲੋ ਦੀ ਗਰੰਟੀ ਦਾਂਗੇ।
ਹਾਂਜੀ। ਅੱਛਾ, ਠੀਕ ਆ।
ਠੀਕ ਹੈ, ਇਹਨੂੰ 14 ਕਿਲੋ ਦੁੱਧ ਬਣਾ ਕੇ ਦਿੱਤਾ ਸੀ ਵੀਰ ਜੀ।
ਤੇ ਮਿਲਦੀ ਕੱਟੇ ਤੇ ਹੀ ਆ
ਕੱਟੇ ਦੇ ਦੋਵੇਂ ਟਾਈਮ ਇਹਨਾਂ ਡਿੱਗ ਤੇ ਵੇਖੋ ਮੈਂ ਵੀਰ ਜੀ 50,000 ਦੀ ਮੈਂ ਵਜਨ ਚ ਆ, ਤੇ ਆਪਾਂ ਅੱਜ ਵਜਨ ਵਾਲੇ ਹਿਸਾਬ ਨਾਲ ਮਈਆਂ ਦੇ ਦੇਣੀਆਂ।
ਮੱਝ?
ਤੇ ਬਾਕੀ ਕਿਸੇ ਸੂਣ ਵਾਲੀ ਨਿਕਲ ਆਈ, ਕਿਸੇ ਵੀਰ ਭਰਾ ਦੇ ਕਰਮ ਆ।
ਹਾਂਜੀ ਹਾਂਜੀ।
ਹੋ ਸਕਦਾ ਉਹਨਾਂ ਕਰਾਈ ਹੋਵੇ, ਪਰ ਆਪਾਂ ਨੂੰ ਦੱਸਿਆ ਨਹੀਂ ਆ।
ਕਹਿੰਦੇ ਵੀ ਹੋ ਸਕਦਾ ਬਣੀ ਵੀ ਹੋਵੇ, ਹੋ ਸਕਦਾ ਨਾ ਵੀ ਬਣੀ ਹੋਵੇ, ਕਹਿੰਦੇ ਪਤਾ ਨਹੀਂ ਇਹਦਾ। ਤੇ ਇਹ ਕਿੰਨੇ ਦੀ ਦੇਣੀ ਵੀਰ ਜੀ ਫਿਰ?
ਵੀਰ ਜੀ 60 ਦੀ ਦੇ ਦਈਏ।
ਕਰ ਦੋ ਵਿੱਚ ਮਾਨਤਾ ਨਾ।
ਵੀਰ ਜੀ ਜਾਣ ਦੋ, ਅੱਜ ਫਿਰ ਉੱਡਦੀਆਂ ਹੀ ਜਾਣ, ਇਹ ਵੀ ਜਾਣਗੀਆਂ। ਤੇ ਇਹ ਵੀਰ ਜੀ 55,000 ਚੋਂ ਮੈਂ ਦੀ ਛੋਟ ਕਰਨੀ ਆ।
ਅੱਛਾ,
ਇਹ ਤੁਸੀਂ ਵੀ ਸਾਰੀ ਦਿਹਾੜੀ ਵੀਡੀਓ ਪਾਉਂਦੇ, ਏਡੀ ਮੈਂ ਦਿੰਦਾ ਨਹੀਂ ਕੋਈ 55 ਦੀ।
ਬਾਕੀ ਇਹ ਆ ਵੀ ਕੱਟਾ ਵੀ ਮਗਰ ਪਲਿਆ ਪਲੋਸਾ ਵਾ ਤੇ ਮੱਝ ਵੀ।
ਪਰ 5000 ਦਾ ਵੀਰ ਜੀ ਕੱਟਾ ਆ। ਮੈਂ ਕਹਿੰਦਾ 50 ਦੀ 50 ਦੀ ਉਹਦਾ, ਤੇ ਜੇ ਮੈਂ ਅਗਲੇ ਸੂਏ ਕੋ ਬਣਾ ਕੇ ਜੇ ਤੇ ਨਿਕਲ ਆਈ, ਚਲੋ ਅਗਲੇ ਦੇ ਕਰਮ ਆ। ਜੇ ਅਗਲੇ ਮੈਂ ਇਹ ਮੈਂ 95 ਦੀ ਘਰੋਂ ਦਿੱਤੀ ਜੇ 14 ਕਿਲੋ ਦੁੱਧ ਚਵਾ ਕੇ।
ਹਾਂਜੀ, ਠੀਕ ਹੈ ਜੀ।
ਮੈਂ ਵੇਖੋ ਵੀਰ ਜੀ ਕਿੱਡੀ ਥਾਣ ਵੇਖੋ, ਮੈਂ ਨੂੰ ਕਿਹੜਾ ਲੱਗਾ।
ਥਾਣ ਦੇਖ ਸਕਦੇ। ਤੇ ਹੁਣ ਅੱਗੇ ਦਾ ਤੋਕੜ ਗੱਬਣ ਝੋਟੀ ਆ ਗਈ ਜੇ,
ਇਹ ਵੀਰ ਜੀ ਇਹਦੇ ਨਾਲ ਦਾ ਇਹ ਤੇ ਮੇਰਾ ਨਾਲ ਦਾ ਮੰਨਦਾ ਨਹੀਂ, ਮੈਂ ਕਿਹਾ ਸਾਡੇ ਕੋਲ ਮਾਲ ਹੀ ਨਾ ਸਾਂ।
ਛੋਟੇ ਸਿੰਗ ਦੀ ਝੋਟੀ ਆ।
ਵੇਖੋ ਵੀਰ ਜੀ ਝੋਟੀ।
ਹੁਣ ਤੋਂ ਹੀ ਹਵਾਨਾ, ਹੁਣ ਹੀ ਹਵਾਨਾ ਇਹਦੇ ਥੱਲੇ ਸੋਹਣਾ ਆ, ਸੱਜ ਰੰਗ ਹਵਾਨਾ ਹੋਣੀ ਆ ਇਹਦੇ ਥੱਲੇ। ਹੁਣ ਕਿੰਨੇ ਚਿਰ ਦੀ ਚੱਕ ਪਾਸ ਆ?
ਵੀਰ ਜੀ ਇਹਨੂੰ 4 ਮਹੀਨੇ ਹੋ ਗਏ ਜੇ, 4 ਮਹੀਨੇ ਤੇ 15 ਦਿਨ ਹੋ ਗਏ ਜੇ, ਨਹੀਂ ਪੰਜਵਾਂ ਮਹੀਨਾ ਇਹਨੂੰ ਜਾਣ ਦਿਆ ਆ।
ਅੱਛਾ ਅੱਛਾ, ਠੀਕ ਆ।
ਠੀਕ ਆ, ਤੇ ਇਹਦੇ ਥੱਲੇ ਦੁੱਧ ਹੋਊਗਾ 8 ਕਿਲੋ, ਆਪਾਂ ਕਹਾਂਗੇ 7 ਕਿਲੋ।
ਅੱਛਾ ਅੱਛਾ ਅੱਛਾ, ਠੀਕ ਆ।
ਵੀਰ ਜੀ ਆਪਾਂ ਲਿਆਂਦੀ ਪਹਾੜੇ ਦੇ ਚੋਗੇ, ਪਰ ਆਪਣੇ ਘਰੇ ਟੀਕਾ ਲੈ ਆਂਦੀ ਜੀ, ਹਨਾ ਵੀ ਕੱਲ ਨੂੰ ਕੋਈ ਵੀਰ ਭਰਾ ਕਵੇ ਆਪਾਂ ਕਹਿ ਦਈਏ ਨਾ ਆਪਣੇ ਘਰੇ ਟੀਕੇ ਤੇ ਗਾੜੀ ਕੇ ਵੀਰ ਭਰਾ ਦੇ ਘਰ ਜਾ ਕੇ ਟਿਕ ਜੇ, ਆਪਾਂ ਕਹਿ ਨਹੀਂ ਸਕਦੇ।
ਹਾਂਜੀ ਹਾਂਜੀ, ਠੀਕ ਆ।
ਆਪਣੇ ਕੋਲ ਆਣ ਕੇ ਪਰਸੋਂ ਦੀ ਆਈ ਜੇ, ਇਹ ਵੀਰ ਜੀ ਮੈਂ ਹੀ ਦਿੱਤੀ।
ਅੱਛਾ,
ਇਹਦੇ ਥੱਲੇ 17 ਕਿਲੋ ਦੁੱਧ ਸੀ, 1,27,000 ਦੀ ਅਸੀਂ ਘਰੋਂ ਵੇਚੀ ਆ।
ਹਾਂਜੀ, ਅੱਛਾ, ਠੀਕ ਆ।
ਇਹ ਹਰਿਆਣੇ ਝੋਟੀ ਆਈ ਸਾਡੇ ਕੋਲ, ਤੇ ਹੁਣ ਵੀ ਜਿਹੜੀ ਨਾ ਮੈਂਹ ਖੜੀ, ਉਹ ਨਾ ਮਹੀਂ ਬੜੀ ਚੰਗੀ ਖੜਦੇ। ਹੁਣ ਵੀ ਇੱਕ 35 ਦੀ ਸਾਡੇ ਕੋਲ ਝੋਟੀ ਖੜੀ ਆ, ਉਹ ਵੱਡੀਆਂ ਝੋਟੀਆਂ ਸਾਡੇ ਕੋਲ ਦੋ ਹੀ ਆਉਂਦੀਆਂ ਤੇ ਉਹ ਫਿਰ ਸਾਡੇ ਕੋਲ ਵੀਡੀਓ 'ਚ ਤੁਹਾਡਾ ਤੇ ਸਾਡਾ ਸੰਜੋਗ ਹੀ ਨਹੀਂ ਰਲਦਾ।
ਅੱਛਾ, ਕਈ ਵਾਰੀ ਟਾਈਮ ਨਹੀਂ ਰਲਦਾ, ਉਹ ਪਹਿਲਾਂ ਹੀ ਇੱਕ ਹਿਸਾਬ ਦੀਆਂ ਬੁੱਕ ਹੁੰਦੀਆਂ ਵਾ।
ਨਹੀਂ ਜੇ ਉਹ ਵੱਡੀ ਝੋਟੀ ਤਾਂ ਨਹੀਂ, ਜੇ ਬਾਬੇ ਦੀਪ ਸਿੰਘ ਨੇ ਕਿਰਪਾ ਰੱਖੀ ਤੇ ਅਗਲੀ ਵੀਡੀਓ 'ਚ ਪਾਵਾਂਗੇ ਵੱਡੀਆਂ।
ਅੱਛਾ,
ਹਾਂਜੀ, ਅਗਲੀ ਇਹ ਚਾਹ ਆ ਕਿ ਅਗਲੀ ਵੀਡੀਓ 'ਚ ਹੀ ਪਾਉਣੀ ਆ, ਭਾਵੇਂ ਡੱਕਣੀਆਂ ਪੈਣ 2-4 ਦਿਨ।
ਚਲੋ ਫਿਰ ਤੋਰੋ ਹੈ ਕਰੀ ਇਹਨਾਂ ਵੀ। ਤੇ ਤੋਕੜ ਗੱਭਣ ਚੈੱਕ ਪਾਸ ਆ, 4.5 ਮਹੀਨਿਆਂ, 4 ਮਹੀਨਿਆਂ ਦੀ ਚੈੱਕ ਪਾਸ ਆ।
ਕਿਉਂਕਿ ਆਪਾਂ ਆਪਾਂ ਐਵੇਂ ਕਹੀ ਜਾਈਏ ਵੀਰ ਜੀ 7 ਲਿਆਉਂਦੇ ਆ, 8, ਆਪਾਂ 2 ਹੀ ਲਿਆਉਂਦੇ ਆ।
ਠੀਕ ਆ।
ਹਾਂਜੀ, ਤੇ 2 ਹੀ ਲਿਆ ਕੇ ਤੇ ਉਸੇ ਵੇਲੇ ਉਹ ਮਾਲ ਤੁਹਾਨੂੰ ਪਤਾ ਬੁੱਕ ਹੀ ਹੁੰਦਾ।
ਹਾਂਜੀ
ਵੀਰ ਜੀ ਜਦੋਂ ਸੱਜਰ ਚੱਡਾ ਮਾਰਦੀ ਆ ਨਾ, ਮੈਂ ਨਾ ਜੇ ਕੋਈ ਬਲੈਕ ਗਾਂ ਵੀ ਕਿਸੇ ਦੀ ਇਹਦੇ ਜਿੰਨਾ ਚੱਡਾ ਮਾਰ ਜੂਗੀ ਨਾ, ਤੇ ਮੈਂ ਮੰਨ ਲਾਂਗਾ ਵੀ ਕਿ ਥੱਬੇ ਲਾਈ ਫਿਰਦੀ ਹੈ।
ਹਾਂਜੀ, ਥੱਲਿਓਂ ਬੜੀ ਭਰਦੀ ਹੈ ਜਦੋਂ ਕਹਿੰਦੇ ਸੂੰਦੀ ਹੈ। ਤੇ ਬਾਕੀ ਹੁਣ ਵੀ ਕੱਦ ਕਾਠ ਚ ਜਵਾਨ ਆ ਜਿਹੜੀ ਪੂਰੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਵੀਰ ਜੀ ਇਹਦੇ ਮੱਝ ਨਹੀਂ ਆਪਾਂ ਦੇਣੀ, ਕਿਸੇ ਨੂੰ ਦੇਣੀ ਜੇ ਕਮੇਟੀ।
ਠੀਕ ਆ।
ਲੋਕ ਕਮੇਟੀ ਤਾਰ ਕੇ ਲੈਂਦੇ ਆ, ਇਹ ਮੱਝ ਨੇ ਕਮੇਟੀ ਦੇਣੀ ਆ 3 ਮਹੀਨੇ ਵੀ ਇਹਨੇ ਦੁੱਧ ਦੇਣਾ ਆਪਾਂ ਨੂੰ 10,000 ਦਾ, ਇਹਨੇ ਕਮੇਟੀ ਵੀ ਦੇਣੀ ਤੇ ਮਗਰੋਂ ਦੀ ਫਿਰ ਪੈਸੇ ਵੀ ਇਹਨੂੰ ਦੇਣੇ ਆ।
ਹਾਂਜੀ। ਅੱਛਾ ਅੱਛਾ,
ਇਹ ਦੋ ਕੰਮ ਜੇ ਮੈਂ ਦੇ ਨਹੀਂ, ਇੱਕ ਨਹੀਂ, ਇੱਕ ਹੁੰਦਾ ਕਿ ਆਪਾਂ ਕਮੇਟੀ ਤਾਰ ਕੇ ਕਮੇਟੀ ਲੈਣੀ,
ਠੀਕ ਆ, ਠੀਕ ਆ। ਇੱਕ ਇਹ ਆ ਵੀ ਇਹਨੇ ਸਾਰਾ ਸਿਆਲ ਦੁੱਧ ਵੀ ਚਵਾਉਣਾ ਤੇ ਗਰਮੀਆਂ ਚ ਫੇਰ ਸੱਜਰ।
ਮੈਂ ਸਾਨੂੰ ਦੇਣੇ ਵੀ ਆ ਤੇ ਫਿਰ ਕਮੇਟੀ ਫੇਰ ਇਕੱਠੀ ਦੀ ਇਕੱਠੀ ਆ ਨਹੀਂ ਮੰਨ ਲਓ।
ਠੀਕ।
ਤੇ ਵੀ ਜੇ ਮੁੱਲ ਤੇ ਆ ਝੋਟੀ ਦਾ 75,000 ਰੁਪਈਆ, ਬੇਸ਼ੱਕ ਤਿਆਰ ਹੋਈ ਕੋਈ ਵੀ ਵੀਰ ਭਰਾ ਮੇਰੇ ਭਾਵੇਂ ਇਹੋ ਵੀਡੀਓ ਕੱਢ ਕੇ ਮੈਨੂੰ ਇੱਕ 20 ਦੀ ਝੋਟੀ ਜਾਂ ਇੱਕ 25 ਦੀ ਵੀ ਘੱਲੂ ਮੈਂ ਲੈ ਆਵਾਂਗਾ।
ਹਾਂਜੀ ਹਾਂਜੀ। ਅੱਛਾ,
ਬਸ ਇਹ ਕਿ ਰਾਜੀ ਰੂਜੀ ਹੋਵੇ ਝੋਟੀ ਆਪਾਂ ਲੈ ਆਵਾਂਗੇ, ਵਾਪਸੀ ਆਪਣੇ ਘਰ ਲੈ ਆਵਾਂਗੇ। ਆ
ਤੇ ਕਰਦੀ ਵਿੱਚ ਕੋਈ ਮਾਨਤਾਨ ਜੱਸ ਨੂੰ ਹੀ ਕਰੀਏ।
ਵੀ ਜੀ ਜਿਹੜੀ ਹਾਂ ਤੇ ਨਾ ਝੋਟੀ ਦੇਣੀ ਆ ਨਾ, 2 ਘੱਟ 70 ਦੀ ਦੇਣੀ ਆ, 68 ਦੀ ਦੇਣੀ ਆ, ਤੇ ਛੋੜ ਕਰਾਂਗੇ ਝੋਟੀ ਦੀ।
ਹਾਂਜੀ। 68 ਦੀ। ਠੀਕ। ਤੇ ਥਣ ਇਹਦੇ ਵੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਦੂਰ ਦੂਰ ਥਣ ਮਿਲਕ ਮੇਨ ਦੇਖ ਸਕਦੇ, ਗਾਵਾਂ ਵਾਂਗੂ ਮੋਟੀ ਮਿਲਕ ਮੇਨ ਲੱਗੀ ਹੈ ਜਿਹੜੀ।
ਵੀ ਜੀ ਚੋਣ ਜਵਾਬ ਬਹੁਤ ਚੰਗੀ ਮੈਂ ਆ, ਮੇਰਾ ਨਾਲ ਦਾ ਕਹਿੰਦਾ ਇਹ ਕਮੇਟੀ ਆ, ਤੂੰ ਕਮੇਟੀ ਦੇ ਦੇਣ ਲੱਗਾ ਘਰੋਂ, ਤੇ ਪਰ ਆਪਣੇ ਕੋਲ ਮਾਲ ਇੰਨਾ ਸਾਂਭਿਆ ਨਹੀਂ ਜਾਂਦਾ।
ਠੀਕ ਆ।
ਆ ਵੀ ਬਰਾਂਡਾ ਭਰਿਆ, ਉਧਰ ਵੀ ਰੱਬ ਦੀ ਕਿਰਪਾ ਜੇ।
ਤੇ ਹੁਣ ਆ ਗਾਂ ਬਾਰੇ ਦੱਸੀਏ।
ਵੀ ਜੀ ਇਹ ਗਾਂ ਦੂਜੇ ਸੂਏ ਵੈੜ ਸੂਈ ਜੇ, ਇਹ ਗਾਂ ਨਹੀਂ, ਇਹ ਮੱਝ ਹੀ ਚੱਲੀ ਜੇ ਕਿਸੇ ਦੇ ਘਰ, ਪਤਾ ਜਿਹਦੇ ਕਰਮਾਂ 'ਚ ਹੋਈ, ਜੇ ਸਾਡੇ ਕਰਮਾਂ 'ਚ ਹੋਰ ਦੁੱਧ ਐਂ ਚੋਣਾ, ਜੇ ਕਿਸੇ ਵੀਰ ਭਰਾ ਦੇ ਕਰਮਾਂ 'ਚ ਹੋਇਆ ਤੇ ਹੋਰ ਕਿਸੇ ਨੇ ਚੋਣਾ।
ਅੱਛਾ ਅੱਛਾ। ਹਾਂਜੀ।
ਇਹਦੇ ਥੱਲੇ ਵੀਰ ਜੀ 15 ਕਿਲੋ ਦੁੱਧ ਆ ਤਿਆਰ, 14 ਕਿਲੋ ਦੀ ਗਰੰਟੀ ਹੋਊਗੀ, ਸਾਡੇ ਘਰ 15 ਹੋਊਗਾ।
ਤਿਆਰ ਹੈ। ਅੱਛਾ
ਜੇ ਆਨਲਾਈਨ ਮੰਗਾਓ 14 ਕਿਲੋ ਦੀ, ਇੱਥੇ ਕੋਈ 3 ਡੰਗ ਚੋਲੇ, 4 ਡੰਗ ਚੋਲੇ ਵੀਰ ਜੀ 15 ਕਿਲੋ।
ਅੱਛਾ।
ਵੇਖੋ ਵੀਰ ਜੀ, ਵੀਰ ਜੀ ਵੱਛੀ ਆ, ਤੁਸੀਂ ਵੀਡੀਓ
ਤੇ ਬੱਚਾ ਇਹਦਾ? ਵੱਛੀ ਦਿਖਾਤੀ ਆਪਾਂ ਪਹਿਲਾਂ ਹੀ ਇਹਦੀ ਵੀ। ਇਹ ਬਹੁਤੇ ਦਿਨਾਂ ਦੀ ਵੀ ਨਹੀਂ ਆ ਵੱਛੀ, ਕਿੰਨੇ ਦਿਨਾਂ ਦੀ ਹੋਊਗੀ?
ਵੀਰ ਜੀ 8ਵਾਂ ਦਿਨ ਅੱਜ ਸੂਈ ਨੂੰ ਜੇ ਇਹਨੂੰ, ਤੇ ਵੀਰ ਜੀ ਜਿਹੜੀ ਇਹਦੀ ਫੈਂਟ ਜੇ 5 8 ਤੇ 5 9 ਕਢਾ ਕੇ ਦਾਂਗੇ, ਭਾਵੇਂ ਕੋਈ ਵੀਰ ਭਰਾ ਕਢਾ ਕੇ ਲੈ ਜੇ।
ਅੱਛਾ ਅੱਛਾ।
ਇਹ ਮੱਝ, ਇਹ ਗਾਂ ਨਹੀਂ ਜਾਣੀ ਤੇ ਮੱਝ ਹੀ ਜਾਣੀ ਜੇ।
ਤੋਰੋ ਫਿਰ ਇਹਨੂੰ।
ਆ ਨਿੱਕੇ ਨਿੱਕੇ ਸਿੰਗ ਜੇ ਇਹਦੇ ਵੀਰ ਜੀ ਵੱਛੀ।
ਸਿੰਘ ਇਹਦੇ ਹੈਗੇ ਆ ਬਾਹਰ, ਤੁਹਾਨੂੰ ਦਿਖਾਉਂਦੇ ਚੰਗੀ ਤਰ੍ਹਾਂ।
ਹਾਂ ਵੀਰ ਜੀ ਸਿੰਗ ਹੈਗੇ ਆ।
ਥਣ ਇਹਦੇ ਦੇਖ ਸਕਦੇ ਲਾਗੇ।
ਦੇਖੋ ਵੀਰ ਜੀ ਵੱਛੀ, ਵੀਰ ਜੀ ਵੰਗਾ ਪਾ ਕੇ ਚੋਈ ਦੀ ਆ।
ਅੱਛਾ।
ਮੈਂ ਨਾ ਵੱਛੀ ਕਾਹਦੀ ਇਹ ਵੱਛੀ ਅੱਜ ਗਾਂ ਨਹੀਂ, ਇਹ ਮੱਝ ਆ ਜਿਹਦੇ ਘਰ ਚੱਲ ਗਈ। ਪਿਛਲੀ ਵੀਡੀ ਚ ਸਿਆਲ ਵੀ ਇੱਕ ਵਾਰੀ ਪਾਈ ਸੀ ਆਪਾਂ।
ਵੇਖੋ ਵੀਰ ਜੀ,
ਥੋੜਾ ਡਰਦੀ ਆ ਸਾਡੇ ਕੋਲੋਂ। ਆ ਜਾ ਲੈ ਆਓ।
ਵੇਖੋ।
ਬਾਕੀ ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ।
ਮੈਂ ਨਾ ਵੀਰ ਜੀ ਆਪਾਂ ਭਾਅ ਹੀ ਉਹ ਕਰ ਦੇਣਾ, ਸਿੰਗ ਜਾਪਣੇ ਹੀ ਨਹੀਂ ਇਹਦੇ।
ਬਾਕੀ ਥੱਲੇ ਬੜੀ ਆ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਵੀਰ ਜੀ 15-15 ਕਿਲੋ ਵਾਲੀ ਤੇ ਇੰਨੀ ਫੈਨ ਵਾਲੀ ਜੇ ਮੈਂ ਹੋਵੇ ਤਾਂ ਮੈਂ ਤੇ ਆ 1.5 ਲੱਖ ਦੀ, ਪਰ ਆਪਾਂ ਗਾਈਆਂ ਗਾਈਆਂ ਦੇ ਭਾਅ ਨਾ।
ਹਾਂਜੀ ਹਾਂਜੀ
ਗਾਂ ਦਾ ਵੀਰ ਜੀ 15 ਕਿਲੋ ਵਾਲੀ ਦਾ ਕੋਈ ਵੀਰ ਭਰਾ ਜਿਹੜਾ ਮੁੱਲ ਕਰਦਾ ਨਾ, ਕੋਈ 50 ਕਰਦਾ, 55, ਚਲੋ ਹਰ ਇੱਕ ਨੇ ਆਪਣੀ ਸਮਝ ਲਿਆਂਦੀ ਹੁੰਦੀ, ਆਪਣੀ ਸਮਝ ਹੀ ਵੇਚਣੀ ਹੈ।
ਹਾਂ ਹਾਂਜੀ।
ਥਾਣ ਬਿਲਕੁਲ ਚੰਗਾ ਜੇ, ਕੋਈ ਭੂਰ ਨਹੀਂ, ਛਟਾ ਨਹੀਂ, ਐਡੀ ਐਡੀ ਮੋਟੀ ਧਾਰ ਜੂਗੀ ਬੈਠ ਦੀ। 38 ਦੀ ਦੇ ਦਈਏ ਵੀਰ ਜੀ।
ਛੋੜ ਛਾੜ ਕਰ ਦੋ ਵਿੱਚੋਂ ਹੋਰ।
ਵੀਰ ਜੀ ਜਿਹੜੀ ਦੇਣੀ ਫਿਰ ਇਹ ਵੀ ਚੱਲੀ ਜੇ ਵੀ ਘੰਟੇ ਦੇ ਵਿੱਚ ਵਿੱਚ।
ਹਾਂਜੀ। ਅੱਛਾ
34,000 ਚ ਛੋਟ ਕਰਾਂਗਾ, 200 ਕਰਦਾ, 100 ਕਰਦਾ, ਭਾਵੇਂ ਕੋਈ ਵੀਰ ਭਰਾ ਦੇ ਆਪੋ ਆਪਣਾ ਡਿਪੈਂਡ ਆ, ਮਾਨ ਤਾਨ ਹੁੰਦਾ, ਭਾਵੇਂ 500 ਵੀ ਕਰਦਾ, ਪਰ ਵੀਰ ਜੀ ਦੇਣੀ ਨਹੀਂ ਕਿਸੇ ਨੇ, ਇਹ ਗੱਲ ਜੇ।
ਅੱਛਾ, ਠੀਕ ਆ। ਤੇ ਇਹ ਤੇ ਜੇ ਦੁੱਧ ਵੱਧ ਵੀ ਜਾਊਗੀ ਹੋਰ ਹਨਾ?
ਵੀਰ ਜੀ ਜੇ ਇਹੋ ਜਿਹੀ ਵੱਛੀ ਨੇ 17 18, ਮੇਰੇ ਕੋਲ ਪੱਠਾ ਬਹੁਤ ਘੱਟ ਜੇ, 40 ਡੰਗਰਾਂ ਨੂੰ 5 ਪੰਡੇ ਪੱਠੇ ਲਿਆਉਂਦੇ ਜੇ ਅਸੀਂ, ਤੇ ਸਾਰੇ ਇਹਨਾਂ ਨੂੰ ਨਹੀਂ ਪਾਈ ਜਾਂਦੇ, ਆਪਣਾ ਸਾਰਾ ਵਹਿੜਾਂ ਵੀ ਉਧਰ ਸੂਈਆਂ ਵੱਡੀ ਤੋਂ ਵੱਡੀ।
ਅੱਛਾ ਅੱਛਾ। ਹਾਂਜੀ ਹਾਂਜੀ।
ਇਹ ਵੱਛੀ ਜੇ 17 18 ਕਿਲੋ ਦੁੱਧ ਨਾ ਕੀਤਾ ਤੇ ਕਿੰਨੇ ਕਰਨਾ ਵੀਰ ਜੀ?
ਤੇ ਹੁਣ ਆ ਜਿਹੜੀ ਜੇ?
ਦਾ ਬੱਚਾ ਨਹੀਂ ਹੈਗਾ।
ਅੱਛਾ, ਇਹਦਾ ਬੱਚਾ ਨਹੀਂ ਹੈਗਾ।
ਹਾਂਜੀ ਵੀਰ ਜੀ, ਦੁੱਧ ਹੋਊਗਾ ਤੇ ਥੱਲੇ 12 ਕਿਲੋ, ਇਹਨੂੰ ਕੋਈ ਵੰਗਾ ਨਹੀਂ ਜੇ।
ਅੱਛਾ ਅੱਛਾ, ਇਸ ਤਰ੍ਹਾਂ ਹੀ ਬਹਿ ਜਾਣਾ।
ਕੋਈ ਵੀਰ ਭਰਾ ਇਹ ਨਾ ਕਵੇ ਕਿ ਥਣ ਛੋਟਾ, ਇੱਧਰ
ਹਾਂ, ਦੇਖ ਸਕਦੇ ਪੂਰੀ ਪ੍ਰੋਪਰ ਚਵਾਈ ਹੁੰਦੀ ਆ,
ਠੀਕ ਹੈ ਵੀਰ ਜੀ, ਕੋਈ ਮੰਨ ਲਓ ਕਈ ਵੀਰ ਭਰਾ ਕਹਿੰਦੇ ਇੱਧਰ
ਸਾਫ ਚਵਾਈ ਜਿਹੜੀ ਬਿਲਕੁਲ।
ਵੀਰ ਜੀ।
ਤੋਰੋ ਇਹਨੂੰ ਵੀ। ਤੇ ਇਹਦੇ ਕੋਲ ਦੁੱਧ ਆ?
ਵੀਰ ਜੀ ਦੁੱਧ ਹੋਊਗਾ ਵੱਛੀ ਕੋ 12 ਕਿਲੋ, ਆਪਣੀ 11 ਕਿਲੋ ਦੀ ਗਰੰਟੀ ਹੋਊਗੀ।
ਅੱਛਾ, ਠੀਕ ਹੈ ਜੀ।
ਆਪਾਂ ਕਦੀ ਇਹੋ ਜਿਹਾ ਕੰਮ ਕੀਤਾ ਨਹੀਂ ਵੀਰ ਜੀ ਕਿ ਲਿਆ ਕੇ ਦੇ ਮਗਰ ਬੱਚਾ ਬੰਨ੍ਹ ਦਈਏ ਜਾਂ ਕੁਛ ਕਰ ਦਈਏ। ਜੇ ਹੱਥ ਵਾਲੇ ਆ ਨਾ ਤੇ ਹੱਥਾਂ 'ਚ ਹੀ ਰਹਾਂਗੇ, ਭਾਵੇਂ ਮੱਝ ਆ ਭਾਵੇਂ ਗਾਂ ਆ। ਵੀਰ ਜੀ ਵੱਛੀ ਵੇਖੋ, ਵੱਛੀ ਪੂਰੀ ਬਰੀਡ ਜੇ, ਚਲੋ ਆਪਾਂ ਨੂੰ ਕਿਸੇ ਨੇ ਦਿੱਤੀ ਆਪਾਂ ਦੇ ਦੇਣੀ ਆ।
ਚਲੋ ਲੈ ਜਾਓ ਫਿਰ।
ਫਿਰ ਵੱਡੀ ਵੱਛੀ ਆ, ਦੁੱਧ ਵੀ ਜੀ 15 ਕਿਲੋ ਕਰ ਦੂਗੀ ਜੇ ਕਿਸੇ ਵੀਰ ਭਰਾ ਦੀ ਕੋਈ ਸੇਵਾ ਵਾਲਾ ਲੈ ਗਿਆ। ਬਾਕੀ ਤੁਹਾਨੂੰ ਪਤਾ ਸੇਵਾ ਤੇ ਡਿਪੈਂਡ ਆ। ਫਿਰ ਵੀਰ ਜੀ ਚਾਰੂ ਬੜੀ ਆ, ਆਹ ਤੁਹਾਡੇ ਕੋਲ ਡਰਦੀਆਂ ਨਾ, ਵੇਖੋ ਇਹਨੇ ਤੇ ਖੁਰਲੀ ਚੋਂ ਮੂੰਹ ਨਹੀਂ, ਕੱਲ ਦੀ ਆਈ ਇਹਨੇ ਮੂੰਹ ਨਹੀਂ ਪੁੱਟਾ, ਦੋ ਡੰਗ ਚੋਈ ਆਪਾਂ।
ਠੀਕ ਹੈ।
ਵੇਖੋ ਇੱਧਰ
ਤੇ ਇਹਦਾ ਫਿਰ ਮੁੱਲ?
ਵੀਰ ਜੀ, ਜੇ ਤੇ ਹੁੰਦਾ ਬੱਚਾ ਫਿਰ ਤੇ ਹੀ ਵੱਛੀ 40-45 ਹਜ਼ਾਰ ਦੀ।
ਹਾਂਜੀ ਹਾਂਜੀ।
ਹੁਣ ਜਿਹੜੀ ਵੱਛੀ ਦੇਣੀ ਆ ਨਾ 25,000 ਚ ਵੱਛੀ ਦੀ ਛੋੜ ਕਰ ਦਾਂਗੇ।
ਅੱਛਾ, 25,000 ਚੋਂ।
ਵੀਰ ਜੀ ਦੇਣੀ ਨਹੀਂ ਕਿਸੇ ਨੇ ਤੇ 12 ਕਿਲੋ ਵਾਲੀ ਦੁੱਧ ਵਾਲੀ ਤੁਹਾਨੂੰ ਪਤਾ ਕੋਈ ਨਹੀਂ ਦਿੰਦਾ।
12 ਲੀਟਰ ਤਿਆਰ ਆ ਨਾ ਹੁਣ।
ਹਾਂ, ਆਪਣੀ ਯਾਰਾਂ ਦੀ ਗਾਰੰਟੀ ਹੋ ਗਈ ਵੀਰ ਜੀ, ਜਿਹੜਾ ਮਰਜੀ ਵੀਰ ਭਰਾ ਆਣ ਕੇ ਦੋ ਡੰਗ ਤਿੰਨ ਡੰਗ ਸਾਰੇ ਮਾਲ ਦਾ ਵੀਰ ਜੀ ਆਪਣੀ ਤਸੱਲੀ ਕਰਕੇ ਖੜੇ।
ਅੱਛਾ, ਇੱਥੋਂ ਤਸੱਲੀ ਕਰਕੇ ਖੜੇ ਹਨਾ, ਜੋ ਵੀ
ਜੇ ਕਿ ਹਾਂ, ਜੇ ਕਿਸੇ ਵੀਰ ਭਰਾ ਨੇ ਆਨਲਾਈਨ ਮੰਗਾਉਣੀ ਆ, ਸਾਡੇ ਕੋਲ ਦੋ ਟਾਈਮ ਆਨਲਾਈਨ ਚਵਾਵੇ।
ਮਿਲਕਿੰਗ ਕਰਾ ਲਏ। ਹਾਂ,
ਬਾਕੀ ਚਲੋ ਇਹ ਆ ਕਿ ਜਿਨ੍ਹਾਂ ਨਾਲ ਪ੍ਰੇਮ ਹੁੰਦਾ, ਜਿਨ੍ਹਾਂ ਨੂੰ ਸਾਡੇ ਤੇ ਯਕੀਨ ਹੈ, ਉਹਨਾਂ ਦੇ ਵੀਰ ਜੀ ਧਾਰ ਵੀ ਨਹੀਂ ਮਾਰਨੀ, ਜਿਹੜੇ ਪਹਿਲਾਂ ਤੋਂ ਮਾਲ ਖੜਦੇ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਵੱਛੀ ਦੇਖਾਂਗੇ,
ਤੇ ਬਾਕੀ ਇਹ ਆ ਵੀ ਇੱਥੋਂ ਹੀ ਆਪਣੀ ਚਵਾਈ ਕਰਕੇ ਖੜੋ, ਸਾਹ ਵਾਲੀਆਂ ਚੀਜ਼ਾਂ ਵਾ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।
ਇੱਧਰ ਦਿਖਾਓ ਵੀਰ ਜੀ, ਆਹ ਝੋਟੀਆਂ ਦਿਖਾਓ, ਇੱਧਰ ਵੇਖੋ, ਵੇਖੋ ਝੋਟੀ ਵੀਰ ਜੀ।